ਹੋਏ ਸਾਡੇ ਬੱਚੇ ਜਿਹੜੇ ਨੇ, ਹੁਣ ਸਕੂਲਾਂ ਦੇ ਵਿੱਚ ਬਹੁਤ ਜਗ੍ਹਾ ਉੱਤੇ ਨਾ ਤੁਸੀਂ ਉਹ ਪੰਕਤੀਆਂ ਪੜ੍ਹਦੇ ਹੋਵੋਗੇ, ਜਿੱਦਾਂ ਕੁਝ ਨਾ ਸਲੋਗਨ ਲਿਖੇ ਹੁੰਦੇ ਨੇ, ਕੁਝ ਨਾ ਕੁਝ ਵਿਚਾਰ ਲਿਖੀ ਹੁੰਦੀ ਦੀਵਾਰਾਂ ਦੇ ਉੱਤੇ, ਜਾਂ ਕੋਈ ਪੇਂਟਿੰਗਸ ਬਣਾ ਕੇ ਲਗਾਈਆਂ ਹੁੰਦੀਆਂ, ਕੋਈ ਸੁਨੇਹਾ ਦਿੱਤਾ ਹੁੰਦਾ ਹੈ। ਕਈ ਸਕੂਲਾਂ ਦੇ ਬਾਹਰ ਲਿਖਿਆ ਹੁੰਦਾ, "Come to learn, go to serve." ਸਿੱਖਣ ਲਈ ਆਓ, ਸੇਵਾ ਲਈ ਜਾਓ। ਸਿੱਖਣ ਲਈ ਆਓ, ਸੇਵਾ ਲਈ ਜਾਓ। ਤੇ ਮੈਂ ਬੇਨਤੀ ਕਰਾਂ, ਗੁਰੂ ਨਾਨਕ ਸਾਹਿਬ ਦੇ ਇਸ ਦਰ ਘਰ ਦੀਆਂ ਵਡਿਆਈਆਂ ਨੇ। ਇਹ ਉਹ ਦਰ ਹੈ ਜਿਹੜਾ ਸਿਖਾਉਂਦਾ ਹੀ ਹੈ। ਇਹ ਉਹ ਦਰ ਹੈ ਜਿਹੜਾ ਮਨੁੱਖ ਦੀ ਝੋਲੀ ਦੇ ਅੰਦਰ ਪਿਆਰ ਪਾਉਂਦਾ ਹੈ, ਗੁਣਾਂ ਦੀ ਦਾਤ ਬਖਸ਼ਦਾ ਹੈ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਸੱਚੇ ਪਾਤਸ਼ਾਹ ਇੱਥੇ ਸਾਡੇ ਜੀਵਾਂ ਦੀ ਖਾਲੀ ਝੋਲੀ ਜਿਹੜੀ ਹੈ ਗੁਣਾਂ ਦੇ ਨਾਲ ਭਰ ਦਿੰਦੇ ਨੇ। ਤੇ ਇੱਥੋਂ ਫਿਰ ਪਰਮੇਸ਼ਰ ਹਰੀ ਪ੍ਰਮਾਤਮਾ ਦੇ ਗੁਣ ਧਾਰਨ ਕਰਕੇ ਜਗਿਆਸੂ ਕੀ ਕਰਦਾ ਜੀ? ਕੀ ਕਰਦਾ? ਫਿਰ ਉਹ ਸੰਸਾਰ ਵਿੱਚ ਸੇਵਾ ਕਰਦਾ ਹੈ, ਮਾਨਵਤਾ ਦੀ ਸੇਵਾ ਕਰਦਾ ਹੈ। ਮਨੁੱਖੀ ਸੁਭਾਅ ਇਹੋ ਵਿਚਾਰ ਰਹੀ ਹੈ, ਜਦੋਂ ਵੀ ਕਿਤੇ ਨਾ ਸੰਸਾਰ ਉੱਤੇ ਕੋਈ ਵੀ ਕੋਈ ਮੁਸੀਬਤ ਦਾ ਸਮਾਂ ਆਉਂਦਾ, ਕਿਤੇ ਫਲੱਡ ਆ ਜਾਣ, ਕਿਤੇ ਹੜ੍ਹ ਆ ਗਏ, ਜਾਂ ਕੋਈ ਵੀ ਪਿੱਛੇ ਕਰੋਨਾ ਦਾ ਪੀਰੀਅਡ ਕਿੰਨਾ ਰਿਹਾ ਸੀ, ਤੇ ਤੁਸੀਂ ਵੇਖੋ ਸਭ ਤੋਂ ਮੂਹਰੇ ਹੋ ਕੇ ਗੁਰੂ ਨਾਨਕ ਦੀਆਂ ਸੰਗਤਾਂ, ਗੁਰੂ ਨਾਨਕ ਦੇ ਸਿੱਖ ਜਿਹੜੇ ਨੇ, ਸਭ ਤੋਂ ਮੂਹਰੇ ਹੋ ਕੇ ਰੋਲ ਨਿਭਾਉਂਦੇ ਨੇ, ਸੇਵਾ ਕਰਦੇ ਨੇ, ਕਿਤੇ ਵੀ ਲੋੜ ਪੈ ਜਾਵੇ, ਕਿਤੇ ਵੀ ਲੋੜ ਪੈ ਜਾਵੇ। ਤੇ ਔਰ ਜਿਹੜਾ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਦੇ ਉੱਤੇ, ਕਿਸੇ ਪਾਸੇ ਵੀ ਕਿਤੇ ਲੋੜ ਪਈ ਇਹ।